ਹੋਰ ਬਾਈ, ਕੀ ਹਾਲ ਚਾਲ ਹੈਗਾ ਬਾਈ? ਅੱਜ ਆਪਾਂ ਤੁਹਾਨੂੰ ਦਿਖਾਵਾਂਗੇ VN 'ਚ ਵੀ ਫੋਟੋ ਤੇ ਜਿਹੜਾ ਇਫੈਕਟ ਹੈਗਾ, ਉਹ ਕਿਵੇਂ ਲੱਗਦਾ ਹੈਗਾ। ਇਹ ਇਫੈਕਟ ਲਾਉਣਾ ਬਈ ਬਹੁਤ ਵੱਡੀ ਗੱਲ ਨਹੀਂ ਹੈਗੀ, ਇਹ ਵੀਰੇ ਜਮੀ ਸਿੰਪਲ ਆ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਇਫੈਕਟ ਲੱਗਦਾ ਹੈਗਾ ਤੇ ਉਹ ਵੀਡੀਓ ਤੇ ਵੀ ਲਾ ਸਕਦੇ ਹਾਂ ਆਪਾਂ, ਫੋਟੋ ਤੇ ਵੀ ਲਾ ਸਕਦੇ ਹਾਂ। ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਠੀਕ ਆ, ਲਾ ਕੇ, ਤੇ ਤੁਸੀਂ ਪੂਰੀ ਵੀਡੀਓ ਦੇਖਿਓ ਬਾਈ। ਜਮੀ ਆਸਾਨ ਤਰੀਕੇ ਨਾਲ ਪੰਜਾਬੀ ਵਿੱਚ ਬਈ ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ ਤੇ ਤੁਸੀਂ ਵੀਡੀਓ ਲਾਸਟ ਤੱਕ ਦੇਖਿਓ।
ਪਹਿਲਾਂ ਜਾਵਾਂਗੇ ਆਪਾਂ VN 'ਚ। VN 'ਚ ਕਲਿੱਕ ਕਰਕੇ ਆਪਾਂ ਕਰਾਂਗੇ ਪਲੱਸ ਦੇ ਨਿਸ਼ਾਨ ਤੇ ਕਲਿੱਕ, ਫਿਰ ਨਿਊ ਪ੍ਰੋਜੈਕਟ ਤੇ। ਨਿਊ ਪ੍ਰੋਜੈਕਟ ਤੇ ਦੇਖੋ, ਉੱਪਰ ਫੋਟੋ ਦਾ ਵੀਰੇ ਆਪਸ਼ਨ ਆ ਰਿਹਾ, ਆਪਾਂ ਇਹ 'ਤੇ ਕਰਾਂਗੇ ਕਲਿੱਕ ਤੇ ਇੱਥੋਂ ਆਪਾਂ ਇੱਕ ਫੋਟੋ ਸਿਲੈਕਟ ਕਰ ਲਾਂਗੇ। ਫੋਟੋ ਕਲਿੱਕ ਕਰਕੇ ਤੇ ਅੱਗੇ ਬਲੈਕ ਮਾਰਕ ਆਊ, ਆਪਾਂ ਇਹਨੂੰ ਕਰ ਦਾਂਗੇ ਡਿਲੀਟ। ਫਿਰ ਫੋਟੋ ਤੇ ਕਲਿੱਕ ਕਰਕੇ ਆਪਾਂ ਇਹਨੂੰ ਕਰਾਂਗੇ 16 ਸਕਿੰਟਾਂ ਤੱਕ ਅੱਗੇ। 16 ਸਕਿੰਟਾਂ ਤੱਕ ਅੱਗੇ ਆ ਗਈ। ਫਿਰ ਬਾਈ ਆਪਾਂ ਤੁਹਾਨੂੰ ਇਫੈਕਟ ਲਾ ਕੇ ਦਿਖਾਵਾਂਗੇ। ਨਿਊ ਸਟ੍ਰੀਕ ਤੇ ਆਪਾਂ ਕਲਿੱਕ ਕਰਾਂਗੇ, ਫੋਟੋ ਤੇ ਉੱਪਰ ਵੀਡੀਓ ਦਾ ਆਪਸ਼ਨ ਦਿਖਦਾ ਵੀਰੇ, ਵੀਡੀਓ ਤੇ ਕਲਿੱਕ ਕਰਕੇ ਔਰ ਆਪਾਂ ਜਿਹੜਾ ਇਫੈਕਟ ਲਾਉਣਾ, ਆਪਾਂ ਉਹ 'ਤੇ ਕਲਿੱਕ ਕਰਾਂਗੇ। ਇਹ ਇਫੈਕਟ ਨਾਲ ਆਪਾਂ ਫੋਟੋ ਪੂਰੀ ਕਵਰ ਕਰ ਲਾਂਗੇ ਬਾਈ। ਤੇ ਨੀਚੇ ਦੇਖੋ, ਆਪਾਂ ਜਾਵਾਂਗੇ ਬਲੈਂਡਿੰਗ ਦੇ ਆਪਸ਼ਨ ਤੇ। ਬਲੈਂਡਿੰਗ ਦੇ ਆਪਸ਼ਨ ਤੇ ਜਾ ਕੇ ਆਪਾਂ ਸਕਰੀਨ ਤੇ ਕਲਿੱਕ ਕਰਾਂਗੇ। ਸਕਰੀਨ ਤੇ ਆਪਾਂ ਤੁਹਾਨੂੰ ਚਲਾ ਕੇ ਦਿਖਾਉਣਾ ਇਫੈਕਟ ਇਹ ਕਿਵੇਂ ਲੱਗਿਆਗਾ। ਦੇਖ ਸਕਦੇ ਹੋ ਵੀਰੇ, ਐਵੇਂ ਤੁਸੀਂ ਇਫੈਕਟ ਲਾ ਸਕਦੇ ਹੋ, ਬਹੁਤ ਸੋਹਣਾ ਲੱਗਦਾ ਵੀਰੇ। ਤੁਸੀਂ ਵੀ ਐਵੇਂ ਸਿੰਪਲ ਤਰੀਕਾ ਗਾ, ਐਵੇਂ ਲਾ ਸਕਦੇ ਹੋ ਆਪਣੀ ਫੋਟੋ ਤੇ ਇਫੈਕਟ। ਫਿਰ ਆਪਾਂ ਤੁਹਾਨੂੰ ਸੌਂਗ ਵਾਲੀ ਵੀਡੀਓ ਤੇ ਉਹ ਵੀ ਲਾ ਕੇ ਦਿਖਾਵਾਂਗੇ ਫੋਟੋ ਤੇ। ਫਿਰ ਆਪਾਂ ਕਲਿੱਕ ਕਰਾਂਗੇ ਨਿਊ ਸਟ੍ਰੀਕ ਤੇ, ਤੇ ਆਪਾਂ ਨੇ ਉਰੋਂ ਫੋਟੋ ਤੇ ਕਲਿੱਕ ਕਰਕੇ ਆਪਾਂ ਸੌਂਗ ਵਾਲੀ ਵੀਡੀਓ ਲਵਾਂਗੇ ਤੇ ਆਪਾਂ ਇਹਨੂੰ ਥੋੜ੍ਹੀ ਸੈਟਿੰਗ ਕਰਾਂਗੇ ਆਪਾਂ ਇਹਦੀ, ਤੇ ਇਹਨੂੰ ਥੋੜ੍ਹਾ ਜਿਹਾ ਵੱਡਾ ਕਰਾਂਗੇ। ਇਹਨੂੰ ਵੱਡਾ ਕਰਕੇ ਆਪਾਂ ਫੇਰ ਬਲੈਂਡਿੰਗ ਤੇ ਕਲਿੱਕ ਕਰਾਂਗੇ, ਫੇਰ ਸਕਰੀਨ ਤੇ ਕਲਿੱਕ ਕਰਾਂਗੇ। ਸਕਰੀਨ ਤੇ ਕਲਿੱਕ ਕਰਕੇ ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂਗੇ।
ਦਿਲ ਤੈਨੂੰ ਰਹਿੰਦਾ ਸਦਾ ਚੇਤੇ ਕਰਦਾ, ਕਿਸੇ ਹੋਰ ਤੇ ਨਾ ਮਰੇ, ਤੇਰੇ ਤੇ ਹੀ ਮਰਦਾ।
ਆਪਾਂ ਤੁਹਾਨੂੰ ਇਹਨੂੰ ਸੇਵ ਕਰਕੇ ਦਿਖਾਵਾਂ। ਉੱਪਰ ਦੇਖੋ ਵੀਰੇ, ਬਲੂ ਮਾਰਕ ਦਿਖ ਰਿਹਾ ਹੈਗਾ, ਆਪਾਂ ਉਹ ਤੇ ਕਲਿੱਕ ਕਰਾਂਗੇ। ਤੇ ਨੀਚੇ ਐਕਸਪੋਰਟ 'ਚ ਉਹ 'ਤੇ ਕਲਿੱਕ ਕਰਕੇ ਆਪਾਂ ਇਹਨੂੰ ਸੇਵ ਕਰ ਸਕਦੇ ਹਾਂ ਤੇ ਇਹ ਵੀਡੀਓ ਗੈਲਰੀ 'ਚ ਜਾਊਗੀ। ਤੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਬਾਈ। ਅੱਗੇ ਵੀ ਆਪਾਂ ਤੁਹਾਨੂੰ ਐਵੇਂ ਦੇ ਵੀਡੀਓ ਦਿਖਾਉਂਦੇ ਰਵਾਂਗੇ।